ਜਿਨ੍ਹਾਂ ਦੇ ਹੈ ਨੀ ਦੁੱਖ ਰਾਈ ਦਾ, ਸਤਿਗੁਰ ਦਾ ਬਣਨਾ ਔਖਾ, ਜਿਉਂਦੇ ਮਰ ਜਾਈਦਾ, ਸਤਿਗੁਰ ਦਾ ਬਣਨਾ ਔਖਾ।
ਖੰਡੇ ਤੋਂ ਤਿੱਖੀ ਸਿੱਖੀ, ਵਾਲ ਤੋਂ ਨਿੱਕੀ ਐ। ਖੰਡੇ ਤੋਂ ਤਿੱਖੀ ਸਿੱਖੀ, ਵਾਲ ਤੋਂ ਨਿੱਕੀ ਐ। ਹਲਦੀ ਨੂੰ ਚੇਲੇ ਵਾਲੀ ਪੈ ਜੇ ਨਾ ਫਿੱਕੀ ਐ। ਯਾਰੀ ਗੁਰੂ ਚੇਲੇ ਵਾਲੀ ਪੈ ਜੇ ਨਾ ਫਿੱਕੀ ਐ। ਢਲਕੇ ਤੇ ਸੀਸ ਤਲੀ ਤੇ ਮੰਜ਼ਲ ਨੂੰ ਪਾਈਦਾ। ਸਤਿਗੁਰ ਦਾ ਬਣਨਾ ਔਖਾ, ਜਿਉਂਦੇ ਮਰ ਜਾਈਦਾ। ਸਤਿਗੁਰ ਦਾ ਬਣਨਾ ਔਖਾ।
ਓ ਲੋਰਾ ਸਿੰਘ ਕਹੇ ਮੁਸਾਫਰਾ, ਚੇਲਾ ਦਰਬਾਰ ਦਾ, ਕਹਿਣਾ ਮੰਨ ਵਗ ਜਾ ਘਰ ਨੂੰ ਸੱਚੀ ਸਰਕਾਰ ਦਾ। ਪੰਮੇ ਨੂੰ ਕਹੇ ਦੀਵਾਨਾ ਓਏ, ਪੰਮੇ ਨੂੰ ਕਹਿੰਦਾ ਮੱਲੇਆਣਾ,
ਨੂਰੀ ਜਸ ਗਾਈਦਾ। ਸਤਿਗੁਰ ਦਾ ਬਣਨਾ ਔਖਾ, ਜਿਉਂਦੇ ਮਰ ਜਾਈਦਾ। ਸਤਿਗੁਰ ਦਾ ਬਣਨਾ ਔਖਾ।
ਸਤਿਗੁਰੂ ਦਾ ਬਣ ਤਾਂ ਗਿਆ, ਹੁਣ ਬਣ ਕੇ ਰਹੇ, ਇਹ ਬਚਨ ਪਾਤਸ਼ਾਹ ਨੇ ਬੋਲਤਾ। ਹੁਣ ਜੋਗਾ ਮੌਜਾਂ ਮਾਣਦਾ ਗੁਰੂ ਦਰਬਾਰ ਵਿੱਚ। ਇੱਕ ਗੱਲ ਤੁਸੀਂ ਨੋਟ ਕਰਿਓ ਪਿਆਰਿਓ, ਜਿਹੜੇ ਮਨ ਨੂੰ ਸ਼ਾਂਤੀ ਗੁਰੂ ਦਰਬਾਰ ਵਿੱਚ ਆ ਕੇ ਨਹੀਂ ਨਾ ਮਿਲਦੀ, ਗੁਰੂ ਘਰ ਵਿੱਚ, ਉਹਨੂੰ ਹੋਰ ਕਿਤੇ ਫਿਰ ਮਿਲਣੀ ਨਹੀਂ। ਜਿਹੜਾ ਆਨੰਦ ਗੁਰੂ ਦੇ ਚਰਨਾਂ ਵਿੱਚ ਆ, ਹੋਰ ਕਿਤੇ ਨਹੀਂ ਹੈ। ਜਿੱਥੇ ਨਿਮਾਣਿਆਂ ਨੂੰ ਮਾਣ ਮਿਲਦਾ, ਜਿੱਥੇ ਨਿਓਟਿਆਂ ਨੂੰ ਓਟ ਮਿਲਦੀ ਹੈ, ਧਿਰਿਆਂ ਦੀ ਧਰ ਪਾਤਸ਼ਾਹ ਬਣਦੇ ਨੇ, ਜਿਹਦਾ ਕੋਈ ਨਹੀਂ ਹੈ ਉਹਨੂੰ ਆਪਣਾ ਬਣਾਉਂਦੇ ਨੇ। ਉਸ ਦਰਬਾਰ ਵਿੱਚ ਜੋਗਾ ਮੌਜਾਂ ਮਾਰਦੇ ਆ ਦਸਵੇਂ ਸਤਿਗੁਰ ਦੇ ਪਵਿੱਤਰ ਚਰਨਾਂ 'ਚ। ਕਿਵੇਂ ਨਜ਼ਾਰੇ ਮਾਣਦਾ? ਕਹਿੰਦੇ ਨੇ ਬਰਕਤਾਂ ਕੁਦਰਤ ਦੀਆਂ ਚਾਰੇ ਪਾਸਿਆਂ ਤੋਂ ਵਰਸੀਆਂ ਹੋਈਆਂ। ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਨੂੰ ਭਾਗ ਲੱਗੇ, ਪਾਤਸ਼ਾਹ ਬਰਕਤਾਂ ਦੇ ਰਹੇ ਨੇ। ਕਿਤੇ ਰਣਜੀਤ ਨਗਾਰੇ ਤੇ ਲੱਗਦੀਆਂ ਚੋਟਾਂ, ਕਿਤੇ ਗੱਤਕੇ ਦੇ ਹੁੰਦੇ ਨੇ ਜੌਹਰ, ਹਰ ਪਾਸੇ ਸਿੱਖੀ ਦੇ ਜੌਹਰ ਚੜ੍ਹਦੇ ਨੇ ਤੇ ਨਾਲ ਸਤਿਗੁਰੂ ਦਾ ਲੰਗਰ, ਦਿਨ ਰਾਤ ਸ਼ੀਤਲ ਚੱਲਦੇ ਨੇ। ਵਾਤਾਵਰਨ ਬੜਾ ਰਮਣੀਕ, ਬਾਣੀ ਪੜ੍ਹਨ ਵਿੱਚ ਲੱਗ ਗਿਆ, ਨਾਮ ਵਿੱਚ ਜੁੜ ਗਿਆ, ਸੇਵਾ ਵਿੱਚ ਲੱਗਾ ਲਿਆ ਕਰੇ ਗੁਰੂ ਕੇ ਲੰਗਰ ਵਾਸਤੇ। ਸੇਵਾ ਕਰਦਾ ਕਰਦਾ ਬਾਣੀ ਪੜ੍ਹਿਆ ਕਰੇ, ਨਿਤਨੇਮ ਤੇ ਜੁੜ ਗਿਆ। ਬਚਪਨ ਤੋਂ ਨਾਮ ਦੀ ਬਾਣੀ ਦੀ ਘਾਸ ਲੱਗੀ, ਜੋਗਾ ਪਿਓਰ ਪਵਿੱਤਰ ਹੋ ਗਿਆ। ਜਿਵੇਂ ਕਲਗੀਧਰ ਪਾਤਸ਼ਾਹ ਦੇ ਪਵਿੱਤਰ ਚਰਨਾਂ 'ਚ ਨਜ਼ਾਰੇ ਮਾਣਦਾ ਮੱਲੇਆਣਾ ਵਾਲੇ ਲੱਖਾ ਹੈ। ਕਿਉਂ?
ਉੱਥੇ ਜੋਗਾ ਮੌਜਾਂ ਮਾਣਦਾ, ਕਹਿੰਦੇ ਹੋ ਗਏ 12 ਸਾਲ। ਉਦੋਂ ਕਲਗੀ ਵਾਲੇ ਪਾਤਸ਼ਾਹ ਰਹਿੰਦੇ ਸਦਾ ਦਿਆਲ।
ਉਹਦੀ ਕਈ ਜਨਮਾਂ ਦੀ ਬੰਦਗੀ, ਓ ਮਾਂ ਸੀਣੀ ਦਾ ਲਾਲਾ, ਉਹਦੇ ਹਿਰਦੇ ਅੰਮ੍ਰਿਤ ਬਰਸਦਾ, ਨਾ ਨੇੜੇ ਢੁਕਦਾ ਕਾਲ।
ਉਹਦੀ ਉਮਰ 17 ਸਾਲ ਦੀ, ਉਹ ਤੁਰੇ ਹੰਸ ਦੀ ਚਾਲ, ਜਿਵੇਂ ਜੋੜੀ ਜੀਤ ਜੁਝਾਰ ਦੀ, ਜਾਨੀ ਮਿਲ ਗਈ ਜੋਗੇ ਨਾਲ।
ਉੱਥੇ ਸਿਫਤਾਂ ਕਰਨ ਫਰਿਸ਼ਤੇ, ਉਹਦਾ ਐਸਾ ਰੂਪ ਕਮਾਲ, ਉਹਤੇ ਕਰੀ ਜ਼ਬਾਨੀ ਕਲਮ ਦੀ, ਉਹਦਾ ਹਿਰਦਾ ਬੜਾ ਵਿਸਾਲ।
ਉਹਦੇ ਪੁਤਲਾ ਮਸ਼ਹਿਰੇ ਸ਼ੇਰ ਦੇ, ਉਹ ਕੂੜਾ ਹੁਸਨ ਕਮਾਲ, ਉਹਦੀ ਛਾਤੀ ਤਖਤ ਲਾਹੌਰ ਦਾ, ਉਹਦੇ ਨੇਤਰ ਕਰਨ ਸਵਾਲ।
ਹੈ ਉਧਰ ਵਿੱਚ ਬਸੌਰ ਦੇ, ਬਸੌਰ ਦੇ, ਹੈ ਉਧਰ ਵਿੱਚ ਬਸੌਰ ਦੇ, ਉਹਦੇ ਮਾਪੇ ਕਰਨ ਖਿਆਲ, ਉਹ ਤਾਂ ਪਹੁੰਚੇ ਪੁਰੀ ਆਨੰਦ ਮੇ, ਬਈ ਲੈ ਕੇ ਸੰਗਤਾਂ ਨਾਲ।
ਕਰਦੇ ਚਰਨਾਂ ਦੇ ਵਿੱਚ ਬੇਨਤੀ, ਕਰਦੇ ਚਰਨਾਂ ਦੇ ਵਿੱਚ ਬੇਨਤੀ, ਕਿਤੇ ਸੁਣ ਲੈ ਦੀਨ ਦਿਆਲ, ਕਰੀਏ ਜੋਗਾ ਸਿੰਘ ਦੀ ਮੰਗਣੀ, ਕਰੋ ਸਤਿਗੁਰ ਦੀਨ ਦਿਆਲ।
ਕਹਿੰਦੇ ਲਾੜੀ ਹੋਵੇ ਮੇਲਕਾ, ਜਾਓ ਅੰਮ੍ਰਿਤ ਦੀ ਧਾਰਾ, ਤੂੰ ਪਾਲੀ ਕੁਲ ਸੰਸਾਰ ਦਾ, ਤੂੰ ਕਰ ਦੇ ਦੂਰ ਜੰਜਾਲ।
ਆਓ ਕਹਿੰਦੇ ਆਗਿਆ ਬਖਸ਼ੋ ਪਾਤਸ਼ਾਹ, ਕਰ ਦਿਓ ਨਜ਼ਰ ਨਿਹਾਲ, ਅੰਮੇ ਲੋਪੋ ਦੀਵਾਨਾ ਗਾਵਦੇ, ਜੋਗਾ ਸਿੰਘ ਮੁਸਾਫਰ ਨਾਲ।
ਪੰਮਾ ਲੋਪੋ ਮੱਲੇਆਣਾ ਗਾਵਦੇ, ਜੋਰਾ ਸਿੰਘ ਮੁਸਾਫਰ ਨਾਲ।
ਇੱਕ ਤਾਂ ਗੁਰੂ ਦਰਬਾਰ ਵਿੱਚ ਖਾਣ ਪੀਣ ਖੁੱਲ੍ਹਾ, ਇੱਕ ਵਰਜਿਸ਼ ਦੇ ਮੌਕੇ ਵਾਸਤੇ ਲੱਕੜਾਂ ਲਿਆਇਆ ਕਰੇ, ਭਾਰ ਵੱਡਾ ਚੱਕਣ ਲੱਗ ਗਿਆ। ਔਰ ਫੇਰ ਗੱਤਕੇ ਦੇ ਟ੍ਰੇਨਿੰਗ।